ਉਨਾ ਸਨਮਾਨ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀਗਾ।
ਹਾਂਜੀ ਹਾਂਜੀ।
ਕੀ ਕਾਰਨ ਮੰਨਦੇ ਹੋ?
ਕਾਰਨ ਬਸ ਅੱਗੇ ਨਹੀਂ ਆਉਣ ਦਿੱਤਾ ਜੀ, ਮੰਨ ਲਓ ਜਾਤੀ ਕਰਕੇ ਜੀ ਪਲੇਅਰਾਂ ਨੇ।
ਵੀ ਜਿਹੜੇ ਤੁਹਾਡੇ ਕੋਲ ਸਟੂਡੈਂਟ ਆਉਂਦੇ ਆ, ਇਹ ਜ਼ਿਆਦਾ ਮਿਡਲ ਛੋਟੀਆਂ ਜਾਤਾਂ ਵਾਲੇ ਆਉਂਦੇ ਆ ਕਿ
ਇਹ ਛੋਟੀਆਂ ਜਾਤਾਂ ਵਾਲੇ ਆਉਂਦੇ ਜੀ, ਸਾਰੇ ਛੋਟੀਆਂ ਜਾਤਾਂ ਨਹੀਂ ਭੇਜਦੇ ਜੀ।
ਸਾਰੇ ਤੁਹਾਡੇ ਕੋਲ? ਦੂਜੇ ਕੋਈ ਬੱਚਾ ਨਹੀਂ ਭੇਜਦਾ?
ਕਈ ਵਾਰ ਤਾਂ ਇਹ ਆ ਵੀ ਤੇਲ ਵੀ ਨਹੀਂ ਹੁੰਦਾ ਮੋਟਰਸਾਈਕਲ 'ਚ, ਪੂਰਾ ਪੂਰਾ ਤੇਲ ਹੁੰਦਾ ਜਿਹੜਾ ਘਰੇ ਮੰਨ ਲਓ ਘਰੇ ਵੀ ਰੋੜ ਕੇ ਲੈ ਕੇ ਮਰਨਾ ਜੀ, ਕਿਸੇ ਦਾ ਮੰਗ ਕੇ ਲੈ ਕੇ ਜਾਂਦੇ ਸੀ।
ਹੂੰ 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 ਮੰਗੇ ਮਿਲਦਾ ਵੀ ਨਹੀਂ ਕਈ ਵਾਰੀ।
ਛੇਤੀ ਕਈ ਵਾਰ ਮੰਗਿਆ ਵੀ ਨਹੀਂ ਮਿਲਦਾ ਜੀ।
ਹੂੰ
ਹੁਣ ਅੱਜ ਮੋਟਰਸਾਈਕਲ ਮੰਗਿਆ ਨਹੀਂ ਮਿਲਿਆ ਜੀ, ਅਤੇ ਇਸੇ ਕਰਕੇ ਬੱਚੇ ਘਰੇ ਆ ਜੀ।
ਹੂੰ
ਕਈ ਵਾਰ ਤਾਂ ਇਹੋ ਜਿਹਾ ਹਾਲਾਤ ਆ ਜਾਂਦੇ ਜਦੋਂ ਟੂਰਨਾਮੈਂਟ ਖੇਡਣ ਜਾਣਾ, ਰਾਤ ਨੂੰ ਘਰੇ ਆਉਣਾ ਅਤੇ ਆ ਕੇ ਮੰਨ ਲਓ ਰੋ ਹੀ ਪੈਣਾ ਵੀ ਯਾਰ ਪਰਮਾਤਮਾ ਨੇ ਕੀ ਹਜੇ ਐਡੀ ਕਮੀ ਕਿੰਨੀ ਕੁ ਆ ਵੀ ਜਿਹੜੀ ਅੱਗੇ ਨਹੀਂ ਜਾਣ ਦਿੰਦਾ।
ਇੱਦਾਂ ਕੁਛ। ਹੂੰ ਹੂੰ ਤੁਸੀਂ ਫ੍ਰੀ ਆਫ ਕੋਸਟ ਕਰਾਉਂਦੇ ਆ ਬੱਚਿਆਂ ਨੂੰ, ਇੱਦਾਂ ਕਰਾਉਂਦੇ ਆ, ਮਤਲਬ ਇੱਕ ਸ਼ੌਂਕੀਆ ਤੌਰ 'ਤੇ ਕਰਾਉਂਦੇ ਆ, ਹੈ ਨਾ?
ਹਾਂਜੀ। ਹਾਂ, ਸ਼ੌਕੀਆ ਤੌਰ 'ਤੇ ਜੀ।
ਅਤੇ ਕਦੇ ਪਿੰਡ ਨੇ ਸਹਿਯੋਗ ਨਹੀਂ ਕੀਤਾ ਵੀ?
ਕਦੇ ਨਹੀਂ ਸੰਜੋਗ ਕੀਤਾ ਜੀ ਕਦੇ। ਕਈ ਹੁਣ ਲੋਕ ਮੈਨੂੰ ਬਈ ਕਈ ਬੰਦੇ ਕਹਿੰਦੇ ਆ ਜੇ ਤੂੰ ਆਪ ਨਹੀਂ ਕੁਛ ਬਣਿਆ, ਬੱਚਿਆਂ ਨੂੰ ਕੀ ਬਣਾਵੇਂਗਾ, ਬਹੁਤ ਜ਼ਿਆਦਾ ਕਹਿ ਰਹੇ।
ਮਿਹਣੇ ਮਾਰਦੇ ਆ?
ਹਾਂਜੀ।
ਤੇ ਕਦੇ ਕਿਹਾ ਨਹੀਂ ਆਸੇ ਪਾਸੇ ਜਾ ਕੇ ਪੰਚਾਇਤ ਵਿੱਚ ਵੀ ਹਾਂ ਵੀ ਇਹਨੂੰ ਸਾਥ ਦਿਓ?
ਨਹੀਂ, ਨਹੀਂ ਕਿਹਾ ਜੀ, ਜਦੋਂ ਪਤਾ ਹੀ ਹੈ ਜੀ ਨਹੀਂ ਸਾਥ ਦਿੰਦੇ ਜੀ, ਲੋਕ ਮਿਹਣੇ ਹੀ ਮਾਰਦੇ ਆ।
ਹੂੰ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Saanjh ਦਿਲ ਤੋਂ ਦਿਲਾਂ ਦੀ, ਮੈਂ ਹਾਂ Bikram randhawa, ਸਫਰਾਂ ਤੇ ਹਾਂ ਜੀ। ਤੇ ਅੱਜ ਪਹੁੰਚੇ ਹਾਂ ਜੀ ਪਿੰਡ ਡੋਹਕ, ਮੁਕਤਸਰ ਸਾਹਿਬ ਦੇ ਕੋਲੇ ਆ ਜੀ। ਤੇ ਅੱਜ ਬਾਈ ਨਾਲ ਗੱਲ ਕਰਨ ਲੱਗੇ ਹਾਂ, ਬਿੱਟੂ ਡੋਹਕ ਬਾਈ ਆਪਣੇ ਨਾਲ ਬੈਠੇ ਆ। 14 ਸਾਲ ਬਾਈ ਨੇ ਕਬੱਡੀ ਨੂੰ ਦਿੱਤੇ ਆ। ਉਸ ਤੋਂ ਬਾਅਦ ਸਿਰਫ ਇਹ ਨਹੀਂ ਵੀ ਹਿੰਮਤ ਨਹੀਂ ਹਾਰੀ ਵੀ ਚਲੋ ਮੇਰਾ ਨਾਂ ਨਹੀਂ ਬਣਿਆ ਜਾਂ ਕੁਛ ਆ, ਪੂਰੀ ਪਹਿਲਾਂ ਮਿਹਨਤ ਕੀਤੀ ਆਪ ਰੱਜ ਕੇ। ਗਰੀਬ ਘਰ ਚੋਂ ਆ ਬਾਈ, ਗਰੀਬ ਘਰ ਚੋਂ ਉੱਠ ਕੇ ਇੰਨੀ ਮਿਹਨਤ ਕੀਤੀ, ਹਿੰਮਤ ਨਹੀਂ ਹਾਰੀ। ਅਤੇ ਉਸ ਤੋਂ ਬਾਅਦ ਹੋਰ ਬੱਚੇ ਵੀ ਜਿਹੜੇ ਆ ਉਹ ਤਿਆਰ, ਜਿਹੜੇ ਮਤਲਬ ਕਿ ਅੱਗੇ ਜਿਹੜੇ ਬਾਈ ਤਿਆਰ ਕਰ ਰਹੇ ਆ ਕਬੱਡੀ ਦੇ ਵਿੱਚ ਆਉਣ ਵਾਸਤੇ। ਇਸ ਟਾਈਮ ਬਾਈ ਕੋਲ 30-35 ਬੱਚੇ ਆ। ਦੋ ਵਾਰ ਸੱਟਾਂ ਵੀ ਲੱਗ ਗਈਆਂ, ਘਰ ਦੀਆਂ ਮਜਬੂਰੀਆਂ ਵੀ ਸੀ। ਆਹ ਸਾਰੀ ਜਿਹੜੀ ਗੱਲਬਾਤ ਆਪਾਂ ਸਫ਼ਰ ਦੀ ਬਾਈ ਦੀ ਆਪਾਂ ਵਿੱਚ ਕਰਾਂਗੇ। ਸ਼ੁਰੂਆਤ ਕਰਦੇ ਹਾਂ, ਬਾਈ ਦਾ ਸਵਾਗਤ ਕਰਦੇ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਸਿਹਤਾਂ ਕਿਵੇਂ?
ਹਾਂਜੀ, ਵਧੀਆ ਜੀ।
ਤੇ ਬਾਈ ਮਤਲਬ ਕਿ 14 ਸਾਲ ਕਬੱਡੀ ਨੂੰ ਕਿਸੇ ਫੀਲਡ ਨੂੰ ਦੇ ਦੇਣੇ, ਹੈ ਨਾ, ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਅਤੇ ਇੱਕ ਇੱਕ ਬੰਦੇ ਨੂੰ ਆਸ ਹੁੰਦੀ ਆ ਨਾ ਸਾਰੀ ਉਮਰ ਵੀ ਹਾਂ ਵੀ ਮੇਰਾ ਇੱਕ ਹੋਰਾਂ ਪਲੇਅਰਾਂ ਵਾਂਗੂ ਮੇਰਾ ਵੀ ਚੰਗਾ ਨਾਂ ਬਣੂਗਾ, ਹੈ ਨਾ?
ਹਾਂਜੀ ਹਾਂਜੀ।
ਕਿੱਦਾਂ ਫਿਰ ਮਤਲਬ ਸਾਰਾ ਜਿਹੜਾ ਸਫ਼ਰ ਕਿੱਦਾਂ ਦਾ ਰਿਹਾ, ਸ਼ੁਰੂ ਤੋਂ ਲੈ ਕੇ, ਸ਼ੌਂਕ ਤੋਂ ਲੈ ਕੇ ਹੁਣ ਦੀ ਗੱਲ ਕਰੀਏ?
ਸ਼ੌਂਕ ਤਾਂ ਜੀ ਸ਼ੁਰੂ ਤੋਂ ਸੀ ਛੋਟੇ ਹੁੰਦੇ ਹੀ, ਅਤੇ ਜਦੋਂ ਪਾਪਾ ਨੇ ਮੰਨ ਲਓ ਜਦੋਂ ਕੰਮ ਧੰਦੇ ਭੇਜਣਾ ਅਤੇ ਕੰਮ ਧੰਦੇ ਨਹੀਂ ਜਾਣਾ, ਵੀ ਜੀ ਟੂਰਨਾਮੈਂਟ ਵੇਖਣ ਜਾ ਵੜਨਾ।
ਅੱਛਾ। ਅੱਛਾ। ਅੱਛਾ।
ਜਦੋਂ ਰਾਤ ਨੂੰ ਮੰਮੀ ਪਾਪੇ ਤੋਂ ਗਾਲਾਂ ਪੈਣੀਆਂ ਵੀ ਤੂੰ ਕਿੱਧਰ ਨੂੰ ਜਾਈ ਜਾਂਦਾ।
ਅੱਛਾ।
ਮੈਂ ਕਿਹਾ ਜੀ ਮੇਰਾ ਸਫ਼ਰ ਤਾਂ ਵਧੀਆ।
ਅੱਛਾ। ਹੂੰ
ਅਤੇ ਜਦੋਂ ਰਾਤ ਬਰਾਤੇ ਆਉਣਾ, ਚਲੋ ਚੋਰੀ ਛੋਰੀ ਘਰੇ ਪੈ ਜਾਣਾ, ਤੜਕੇ ਫਿਰ ਉੱਠਣਾ, ਜੋ ਕੰਮ ਧੰਦੇ ਜਾਣਾ, ਚਲੋ ਵੇਚਦੀ ਜਾਣਾ।
ਹੂੰ ਹੂੰ ਹੂੰ
ਅਤੇ ਹੌਲੀ ਹੌਲੀ ਜਦੋਂ ਪਤਾ ਲੱਗਾ ਵੀ ਪਿੰਡ ਦੇ ਵਿੱਚ ਮੰਨ ਲਓ ਪਹਿਲਾਂ ਬੰਦੇ ਆਪਣੇ ਖੇਡਦੇ ਸੀ ਜੀ, ਉਹਨਾਂ ਨੇ ਹੌਲੀ ਹੌਲੀ ਥੋੜ੍ਹਾ ਟਾਈਮ ਖੇਡਦੇ ਰਹੇ, ਉਹਨਾਂ ਨੇ ਗੇਮ ਛੱਡਤੀ।
ਹੂੰ ਹੂੰ ਹੂੰ
ਅਤੇ ਮੈਂ ਜਦੋਂ ਦੀ ਮੇਰੀ ਮੰਨ ਲਓ ਸੁਰਤ ਸੰਭਲੀ, ਮੈਂ ਕਬੱਡੀ ਵਾਲੇ ਪਾਸੇ ਗਿਆ।
ਹੂੰ
ਅਤੇ ਮੰਨ ਲਓ ਜਿੰਨਾ ਪਲੇਅਰਾਂ ਨਾਲ ਮੈਂ ਖੇਡਦਾ ਸੀ ਜੀ, ਅਤੇ ਮੰਨ ਲਓ ਕਿਵੇਂ ਵੀ ਮੰਨ ਲਓ ਜੀ ਤੁਸੀਂ ਵੱਡੀ ਜਾਤੀ ਦੇ ਭਾਵੇਂ ਛੋਟੀ ਜਾਤੀ ਦੇ, ਉਹਨਾਂ ਨੇ ਨਹੀਂ ਅੱਗੇ ਆਉਣ ਦਿੱਤਾ ਜੀ।
ਹੂੰ
ਘਰੋਂ ਖਰਚਾ ਪਾਣੀ ਲਿਜਾ ਕੇ ਵੀ ਮੰਨ ਲਓ ਬਰੋਬਰ ਦਾ ਖਰਚਾ ਦਿੰਦੇ ਰਹੇ ਜੀ।
ਹੂੰ ਵੀ ਉਹਨਾਂ ਅੱਗੇ ਨਹੀਂ ਆਉਣ ਦਿੱਤਾ।
ਹਾਂਜੀ।
ਵੀ ਮੰਨਦੇ ਹੋ ਪੈਸੇ ਦੀ ਖੇਡ ਹੈ ਕਬੱਡੀ?
ਹਾਂ, ਪੈਸੇ ਦੀ ਖੇਡ ਹੈ ਜੀ ਸਾਰੀ ਕਬੱਡੀ ਦੀ, ਅਤੇ ਪੈਸੇ ਨਾਲ ਹੀ ਜੀ ਕਬੱਡੀ ਹੈ ਜੀ।
ਹੂੰ। ਇਹ ਵੀ ਇੰਨੀ ਮਿਹਨਤ ਕੀਤੀ ਬਈ ਆ। ਮੈਂ ਨਾ ਆਪਾਂ ਅੱਗੇ ਅੰਦਰ ਗੱਲ ਕਰੀ ਜਾਂਦੇ ਸੀ, ਕਹਿੰਦੇ ਵੀ 12 ਸਾਲਾਂ ਬਾਅਦ ਨਾ ਰੂੜੀ ਦੀ ਵੀ ਸੁਣੀ ਹੈ।
ਮਿਹਨਤ ਕੀਤੀ। ਹਾਂਜੀ। ਰੂੜੀ ਦੀ ਸੁਣ ਲੈਂਦਾ ਜੀ।
14 ਸਾਲ ਤੁਸੀਂ ਕਬੱਡੀ ਨੂੰ ਦਿੱਤੇ ਹਨਾ, ਕਦੇ ਆਸ ਨਹੀਂ ਟੁੱਟੀ ਯਾਰ ਮੇਰਾ ਬਣਿਆ ਨਹੀਂ, ਮੈਂ ਕੋਈ ਹੋਰ ਕੰਮ ਕਰ ਲਾਂ ਇੱਦਾਂ ਕੁਛ?
ਹਾਂਜੀ, 14 ਸਾਲ ਖੇਡੀ, ਹਾਂਜੀ। ਨਹੀਂ, ਕਈ ਵਾਰ ਤਾਂ ਇਹੋ ਜਿਹਾ ਹਾਲਾਤ ਆ ਜਾਂਦੇ ਜਦੋਂ ਟੂਰਨਾਮੈਂਟ ਖੇਡਣ ਜਾਣਾ, ਰਾਤ ਨੂੰ ਘਰੇ ਆਉਣਾ ਅਤੇ ਆ ਕੇ ਮੰਨ ਲਓ ਰੋ ਹੀ ਪੈਣਾ ਵੀ ਯਾਰ ਪਰਮਾਤਮਾ ਨੇ ਕੀ ਹਜੇ ਐਡੀ ਕਮੀ ਕਿੰਨੀ ਕੁ ਆ ਵੀ ਜਿਹੜੀ ਅੱਗੇ ਨਹੀਂ ਜਾਣ ਦਿੰਦਾ।
ਹੂੰ ਹੂੰ ਹੂੰ।
ਅਤੇ ਰੋ ਕੇ ਮੰਨ ਲਓ ਰੋਟੀ ਪਾਣੀ ਖਾ ਕੇ ਚੁੱਪ ਕਰਕੇ ਪੈ ਜਾਣਾ ਘਰੇ ਆ ਕੇ।
ਇੱਕ ਹੁੰਦਾ ਨਾ ਘਰਦਿਆਂ ਦਾ ਵੀ ਹੁੰਦਾ ਵਾ, ਘਰਦਿਆਂ ਨੂੰ ਵੀ ਹੁੰਦਾ ਵੀ ਸਾਡਾ ਪੁੱਤ ਕਮਾਵੇ ਹੈ ਨਾ, ਵੀ ਚੰਗੀ ਕਮਾਈ ਕਰੇ, ਵੀ ਕੋਈ ਜਿਵੇਂ ਹੋਰ ਕਾਰੋਬਾਰ ਆ ਉੱਦਾਂ ਦੇ ਕਾਰੋਬਾਰ ਕਰ ਲਵੇ।
ਹਾਂ। ਹਾਂਜੀ। ਹਾਂਜੀ। ਹਾਂਜੀ।
ਇੱਦਾਂ ਘਰਦਿਆਂ ਵੱਲੋਂ ਕਿਹਾ ਕਹਿੰਦੇ ਨਹੀਂ ਹੁੰਦੇ ਸੀ?
ਕਦੇ ਨਹੀਂ ਮੈਨੂੰ ਕਦੇ ਪਾਪਾ ਨੇ ਅਤੇ ਮੇਰੇ ਨਾਲ ਮੇਰੀ ਮਾਤਾ ਨੇ ਕਦੇ ਕਿਹਾ ਹੀ ਨਹੀਂ ਸੀ ਜੀ ਤੂੰ ਜਾ ਨਾ ਕਬੱਡੀ ਵਾਲੇ ਪਾਸੇ।
ਅੱਛਾ।
ਅਤੇ ਘਰੋਂ ਦਾ ਮੰਨ ਲਓ ਮੇਰੀ ਨਾ ਵਾਈਫ ਦੀ ਮੰਨ ਲਓ ਰੋਕ ਆਈ, ਨਾ ਮੇਰੇ ਪਾਪੇ ਦੀ ਜੀ।
ਹੂੰ। ਅੱਛਾ ਅੱਛਾ, ਮਤਲਬ ਅੱਗੇ ਜਿਹੜਾ ਪਾਰਟਨਰ ਆਇਆ, ਲਾਈਫ ਪਾਰਟਨਰ, ਉਹਨੇ ਵੀ ਪੂਰਾ ਸਾਥ ਦਿੱਤਾ?
ਹਾਂਜੀ। ਹਾਂਜੀ ਹਾਂਜੀ।
ਵੀ ਉਹਨੇ ਐ ਨਹੀਂ ਕਿਹਾ ਵੀ ਨਹੀਂ ਕਾਮਯਾਬੀ ਮਿਲਦੀ ਜਾਂ ਹੋਰ ਕੰਮ ਕਰ ਲਾ, ਹਨਾ?
ਹਾਂਜੀ ਹਾਂਜੀ। ਉਹਨਾਂ ਨੇ ਮੰਨ ਲਓ ਪੂਰਾ ਸਾਥ ਹੀ ਦਿੱਤਾ, ਮੰਨ ਲਓ ਐ ਨਹੀਂ ਕਦੇ ਕਿਹਾ ਤੂੰ ਨਾ ਜਾ ਘਰੇ ਨਹੀਂ ਕੁਛ ਬਣਿਆ।
ਹੂੰ ਹੂੰ
ਅਤੇ ਅੱਜ ਵੀ ਇਸ ਤਰ੍ਹਾਂ ਕਰਕੇ ਜੀ ਮੰਨ ਲਓ ਇੱਕ ਮੋਟਰਸਾਈਕਲ ਹੈਗਾ ਸੀ, ਇੱਕ ਹੈ ਨਹੀਂ ਸੀ, ਸਾਧਨਾਂ ਨੇ ਨਹੀਂ ਗਏ ਜੀ।
ਹੂੰ ਹੂੰ। ਇਹਦੇ ਕਰਕੇ ਬੱਚੇ ਮੈਚ ਨਹੀਂ ਜਾਇਆ ਕਰਦੇ, ਇੱਕ ਸਾਧਨ ਕਰਕੇ ਫਿਰ।
ਇਹਦੇ ਬਾਅਦ 'ਚ ਬੱਚੇ ਸਾਧਨ ਕਰਕੇ ਬੱਚੇ ਮੈਚ ਖੇਡਣ ਨਹੀਂ ਗਏ ਜੀ।
ਐਡਾ ਵੱਡਾ ਬਈ ਪਿੰਡ ਵੱਸਦਾ ਆ, ਹੈਲਪ ਨਹੀਂ ਹੁੰਦੀ?
ਹਾਂਜੀ। ਹੈਲਪ ਨਹੀਂ ਹੁੰਦੀ ਜੀ।
ਤੁਸੀਂ ਫ੍ਰੀ ਆਫ ਕੋਸਟ ਕਰਾਉਂਦੇ ਆ ਬੱਚਿਆਂ ਨੂੰ, ਇੱਦਾਂ ਕਰਾਉਂਦੇ ਆ, ਮਤਲਬ ਇੱਕ ਸ਼ੌਂਕੀਆ ਤੌਰ 'ਤੇ ਕਰਾਉਂਦੇ ਆ, ਹੈ ਨਾ?
ਹਾਂਜੀ। ਹਾਂ, ਸ਼ੌਕੀਆ ਤੌਰ 'ਤੇ ਜੀ।
ਅਤੇ ਕਦੇ ਪਿੰਡ ਨੇ ਸਹਿਯੋਗ ਨਹੀਂ ਕੀਤਾ ਵੀ ਹਾਂ ਵੀ ਇਹਦੀ ਹੈਲਪ ਕਰੀਏ, ਬੱਚਿਆਂ ਨੂੰ ਲੈ ਕੇ ਜਾਂਦਾ ਆ, ਨਸ਼ਿਆਂ ਤੋਂ ਦੂਰ ਰਹਿੰਦੇ ਆ ਬੱਚੇ, ਬੱਚਿਆਂ ਦਾ ਖੇਡ ਵੱਲ ਧਿਆਨ ਹੁੰਦਾ ਵਾ, 100 ਚੀਜ਼ਾਂ ਹੁੰਦੀਆਂ ਹੈ ਨਾ।
ਕਦੇ ਨਹੀਂ ਸੰਯੋਗ ਕੀਤਾ ਜੀ ਕਦੇ। ਹਾਂਜੀ। ਹਾਂ, ਲੋਕ ਬਹੁਤ ਜ਼ਿਆਦਾ ਜੀ। ਹੁਣ ਮੰਡੀ ਮੰਨ ਲਓ ਚੱਲ ਵੀ ਹਰ ਇੱਕ ਜੀ ਲੋਕਾਂ ਨੇ ਬਹੁਤ ਲੰਘਣਾ, ਕਦੇ ਨਹੀਂ ਕਿਸੇ ਨੇ ਕਿਹਾ ਵੀ ਅਸੀਂ ਵੀ ਹੈਲਪ ਕਰ ਦਿੰਦੇ ਬੱਚਿਆਂ ਦੀ, ਤੂੰ ਬੱਚੇ ਲੈ ਕੇ ਜਾਂਦਾ।
ਹੂੰ
ਹੁਣ ਮੇਰੇ ਕੋਲ ਆਪਦੇ ਕੋਲ ਕੋਈ ਸਾਈਕਲ ਮੋਟਰਸਾਈਕਲ ਹੈ ਨਹੀਂ ਜੀ, ਮੈਂ ਵੀ ਮੰਗ ਕੇ ਕਿਸੇ ਦਾ ਸਾਧਨ ਲੈ ਕੇ ਜੀ ਇਹ ਬੱਚਿਆਂ ਨੂੰ ਲੈ ਕੇ ਜਾਂਦਾ ਜੀ।
ਹੂੰ। ਠੀਕ ਹੈ, ਠੀਕ ਹੈ ਬਾਈ।
ਹਾਂ।
ਬਹੁਤ ਔਖਾ ਹੋ ਜਾਂਦਾ ਨਾ ਜਦੋਂ ਸਪੋਰਟ ਨਾ ਹੋਵੇ ਅਤੇ ਬਿਨਾਂ ਸਪੋਰਟ ਦੇ ਉੱਤੇ ਕੰਮ ਕਰਨਾ ਜਾਂ ਫਿਰ ਬਹੁਤ ਔਖਾ ਹੋ ਜਾਂਦਾ ਬਈ।
ਹਾਂਜੀ, ਇਹ ਤਾਂ ਹੈ ਜੀ।
ਕਿੱਦਾਂ ਦਾ ਮਤਲਬ ਸਫ਼ਰ ਰਿਹਾ ਜੇ 14 ਸਾਲਾਂ ਦੀ ਗੱਲ ਕਰੀਏ?
ਸਫ਼ਰ ਦੇਖੀਏ ਤਾਂ ਜੀ ਹਾਲੇ ਤਾਂ ਸਹੀ ਨਹੀਂ ਰਿਹਾ ਕੋਈ ਸਫ਼ਰ।
ਰੱਬ ਨਾਲ ਕਦੇ ਸ਼ਿਕਾਇਤਾਂ ਨਹੀਂ ਹੋਈਆਂ?
ਰੱਬ ਨਾਲ ਵੀ ਸ਼ਿਕਾਇਤਾਂ ਹੋਈਆਂ ਜੀ, ਅੱਗੇ ਵੀ ਗੱਲ ਕੀਤੀ ਸੀ।
ਹੂੰ
ਕਈ ਵਾਰ ਤਾਂ ਐਂ ਲੱਗਦਾ ਹੁੰਦਾ ਵੀ ਰੋ ਪਏ ਕੇ ਰੋ ਰੋ ਕੇ ਅਤੇ ਘਰੇ ਰੋਟੀ ਖਾ ਕੇ ਪੈ ਜਾਈਦਾ ਬਸ। ਕਦੇ ਕਦੇ ਤਾਂ ਐਂ ਲੱਗਦਾ ਹੁੰਦਾ ਵੀ ਕਬੱਡੀ ਛੱਡ ਹੀ ਦਈਏ, ਪਰ ਫਿਰ ਵੀ ਨਹੀਂ ਕਦੇ ਹੌਸਲਾ ਹਾਰਿਆ।
ਹੂੰ ਹੂੰ ਹੂੰ
ਇੱਕ ਵਾਰੀ ਕਹਿ ਕੇ ਫਿਰ ਵੀ ਮਨ ਨੂੰ ਕਰੜਾ ਕਰ ਲਈਦਾ ਮਨਾ ਚੱਲ ਆਹ ਬੱਚੇ ਜੁੜੇ ਆ ਨਾਲ, ਇਹਨਾਂ ਦੇ ਨਾਲ ਹੀ ਮਹਾਰਾਜ ਪਰਮਾਤਮਾ ਸੁਣ ਲਏ।
ਹੂੰ ਹੂੰ। ਵੀ ਰੱਬ ਨੇ ਇੱਜ਼ਤ ਤਾਂ ਦਿੱਤੀ ਹੈ।
ਹਾਂ।
ਹਾਂ, ਵੀ ਇਹ ਬੱਚੇ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ, ਹੈ ਨਾ, ਵੀ ਇਹਨਾਂ ਨੂੰ ਤੁਸੀਂ ਤੋਰਦੇ ਹੋ ਅੱਗੇ, ਵੀ ਜੋ ਚੀਜ਼ ਮੈਨੂੰ ਨਹੀਂ ਮਿਲੀ ਅਤੇ ਉਹ ਸੁਪਨਾ ਉਹ ਇਹਨਾਂ ਦੇ ਜ਼ਰੀਏ ਹੀ ਪੂਰਾ ਹੋ ਜੇ ਹਨਾ ਬੰਦੇ ਨੂੰ ਸੁਪਨਾ।
ਹਾਂਜੀ। ਹਾਂਜੀ। ਹਾਂਜੀ, ਖਬਰਾਂ ਇਹਨਾਂ ਨੂੰ ਮਿਲ ਜੇ ਜੀ, ਸੁਪਨਾ ਮਿਲ ਜੇ ਇਹਨਾਂ ਪੂਰਾ ਹੋ ਜੇ ਜੀ। ਹਾਂ, ਮੈਨੂੰ ਐਂ ਲੱਗਦਾ ਜੀ ਵੀ ਹੁਣ ਇਹਨਾਂ ਦੇ ਜ਼ਰੀਏ ਸੁਪਨਾ ਪੂਰਾ ਹੋ ਚੁੱਕਿਆ ਆਪਣਾ, ਹੋ ਜਾਊਗਾ।
ਵੀ ਇਹਨਾਂ ਬੱਚਿਆਂ ਦੇ ਵਿੱਚ ਆਪਣਾ ਆਪ ਦੇਖਦੇ ਆ।
ਹਾਂਜੀ, ਦੇਖਦਾ ਜੀ, ਜਦੋਂ ਮੈਂ ਮੈਡਲ ਪੈਂਦੇ ਆ, ਜਾਂਦੇ ਆ ਮੈਚ ਖੇਡਣ, ਫਸਟ ਸੈਕਿੰਡ ਆਉਂਦੇ ਆ ਅਤੇ ਆਪ ਨੂੰ ਸਕੂਨ ਬਹੁਤ ਮਿਲਦਾ ਜ਼ਿਆਦਾ।
ਹੂੰ ਹੂੰ ਹੂੰ, ਉਹ ਮੈਡਲ ਤੁਹਾਡੇ ਇੱਕ ਹਿਸਾਬ, ਤੁਹਾਡੀ ਮਿਹਨਤ ਦਾ ਇੱਕ ਹਿਸਾਬ ਦਾ ਉਹ ਰੰਗ ਆ ਹਨਾ, ਜਿਹੜੇ ਤੁਸੀਂ ਇਹਨਾਂ ਨੂੰ ਤੋਰਦੇ ਹੋ।
ਹਾਂਜੀ, ਰੰਗ ਆ ਜੀ ਸਹੀ। ਹਾਂਜੀ
ਤੇ ਜਦੋਂ ਮਤਲਬ ਕਿ ਇਹਦੀ ਕਿੱਦਾਂ ਸ਼ੁਰੂਆਤ ਹੋਈ, ਬੱਚਿਆਂ ਨੂੰ ਕਿੱਦਾਂ ਇੱਧਰ ਧਿਆਨ ਕਿੱਦਾਂ ਆਇਆ ਵੀ ਬੱਚਿਆਂ ਨੂੰ ਮੈਂ ਸਿਖਾਇਆ ਕਰਾਂ?
ਹਾਂਜੀ। ਬੱਚਿਆਂ ਨੂੰ ਜੀ ਪਹਿਲਾਂ ਸਾਡੇ ਗਰਾਊਂਡ ਨਹੀਂ, ਪਹਿਲਾਂ ਘਾਹ ਲੱਗਿਆ ਸਾਡੇ ਗਰਾਊਂਡ ਦੇ ਵਿੱਚ, ਅਤੇ ਬਾਅਦ 'ਚੋਂ ਕਹਿ ਕਵਾ ਕੇ ਸਰਪੰਚ ਮੈਂਬਰਾਂ ਨੂੰ ਘਾਹ ਪਵਾਇਆ ਮੈਂ ਥੋੜ੍ਹਾ ਘਣਾ।
ਹੂੰ। ਅੱਛਾ।
ਗਰਾਊਂਡ ਸਾਡੇ ਪਹਿਲਾਂ ਕੱਚਾ ਸੀ, ਪਹਿਲਾਂ ਘਾਹ ਲੱਗੇ, ਪਹਿਲਾਂ ਸਾਡੇ ਕੱਚਾ ਸੀ ਗਰਾਊਂਡ ਜੀ, ਫਿਰ ਸਰਪੰਚ ਨੇ ਘਾਹ ਲਵਾ ਤਾ ਜੀ।
ਗਰਾਊਂਡ ਸਾਫ਼ ਨਹੀਂ? ਅੱਛਾ ਅੱਛਾ।
ਫਿਰ ਸਾਲ ਮਿੰਨਤਾਂ ਕੱਢੀਆਂ ਸਰਪੰਚ ਦੀਆਂ ਵੀ ਸਾਨੂੰ ਯਾਰ ਗਰਾਊਂਡ ਵਾਹ ਲੈਣ ਦਿਓ, ਵਾਹ ਲੈਣ ਦਿਓ, ਨਹੀਂ ਵਾਹੁਣ ਦਿੱਤਾ।
ਅੱਛਾ।
ਫਿਰ ਮੰਨ ਲਓ ਧੱਕੇ ਜ਼ੋਰਾਵਰ ਨਹੀਂ ਵਾਹ ਲਿਆ, ਅਤੇ ਫਿਰ ਬੱਚਿਆਂ ਦੀ ਮੰਨ ਲਓ ਇੰਨੇ ਨਾਲ ਬੱਚੇ ਆਉਣ ਲੱਗ ਗਏ, ਬੱਚਿਆਂ ਦੀ ਲਗਨ ਵੀ ਵੱਧ ਗਈ ਜੀ।
ਹੂੰ ਹੂੰ। ਠੀਕ ਹੈ, ਠੀਕ ਹੈ ਬਾਈ। ਬਾਈ, ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਜਦੋਂ ਜ਼ਿੰਮੇਵਾਰੀਆਂ ਪੈ ਜਾਣ ਨਾ। ਪਹਿਲਾਂ ਜਦੋਂ ਬੰਦਾ ਇਕੱਲਾ ਹੁੰਦਾ ਨਾ, ਅਤੇ ਉਦੋਂ ਉਹ ਬੰਦੇ ਦਾ ਹੁੰਦਾ ਵੀ ਚੱਲ ਸਰੀ ਜਾਂਦਾ ਹੈ ਨਾ, ਚਲੋ ਬਾਪ ਦੇ ਸਿਰ 'ਤੇ ਲਾ ਲਓ ਜਾਂ ਕੁਛ ਵੀ, ਸਰੀ ਜਾਂਦਾ।
ਹਾਂਜੀ।
ਜਦੋਂ ਬੰਦਾ ਵਿਆਹਿਆ ਜਾਂਦਾ ਬਈ, ਉਦੋਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ।
ਹਾਂ, ਜ਼ਿੰਮੇਵਾਰੀਆਂ ਤਾਂ ਵੱਧ ਹੀ ਜਾਂਦੀਆਂ ਜੀ, ਇਸ ਗੱਲ ਦਾ ਪਤਾ ਹੀ ਹੈ ਜੀ।
ਕਿੱਦਾਂ ਮੈਨੇਜ ਕਰਦੇ ਹੋ ਬਈ ਸਾਰਾ?
ਬਸ ਐਂ ਜੀ, ਹੁਣ ਮੰਨ ਲਓ ਦੋ ਵਾਰ ਸੱਟ ਲੱਗ ਗਈ, 2012 'ਚ ਪਹਿਲਾਂ ਲੱਗ ਗਈ ਸੀ, ਅਤੇ ਫਿਰ ਮੰਨ ਲਓ ਹੁਣ ਹੱਡੀਆਂ ਕਰੈਕ ਹੋਈਆਂ ਪੈਰ ਦੀਆਂ, ਅਤੇ ਫਿਰ ਵੀ ਹੁਣ ਮੈਂ, ਹਾਂ, ਹੁਣ ਫਿਰ ਪੈਰ 'ਤੇ ਸੱਟ ਲੱਗੀ ਸੀ।
ਹੂੰ ਹੂੰ। ਨਹੀਂ, ਹੁਣ ਫਿਰ ਪੈਰ 'ਤੇ ਸੱਟ ਲੱਗੀ? ਇਹ ਕਦੋਂ ਲੱਗੀ ਸੱਟ?
ਇਹ ਮੰਨ ਲਓ ਹੋ ਗਏ ਜੀ 20-25 ਦਿਨ ਹੀ ਹੋ ਗਏ ਜੀ।
ਅੱਛਾ ਅੱਛਾ।
ਹੁਣ ਵੀ 25 ਦਿਨ ਹੋ ਗਏ ਘਰੇ ਹੀ ਆ ਜੀ। ਮੰਨ ਲਾ ਮੈਚ ਨਹੀਂ ਖੇਡਦਾ ਜੀ ਹੁਣ ਵੀ।
ਹੁਣ ਮੈਚ ਨਹੀਂ ਖੇਡਦੇ ਫਿਰ? ਵੀ ਜੋ ਇੱਕ ਤੁਹਾਡਾ ਮਤਲਬ ਇੱਕ ਹਿਸਾਬ ਦਾ ਰੁਜ਼ਗਾਰ ਹੈ ਤੇ ਉਹ ਇੱਕ ਹਿਸਾਬ ਦਾ ਬੰਦ ਹੀ ਹੋ ਗਿਆ।
ਰੁਜ਼ਗਾਰ ਆ ਜੀ, ਉਹ ਵੀ ਬੰਦ ਹੀ ਹੈ ਜੀ।
ਤੇ ਫਿਰ ਕਿੱਦਾਂ ਬਾਈ ਮੈਨੇਜ ਕਿੱਦਾਂ ਕਰਦੇ ਮੈਨੂੰ ਤਾਂ?
ਮੈਨੇਜ ਬਸ ਜੀ ਪਾਪਾ ਜਾ ਵੜਦਾ ਜੀ ਮੇਰਾ ਦਿਹਾੜੀ। ਹੁਣ ਮੈਂ ਨਾ ਹੀ ਮੇਰਾ ਕਦੇ ਪਾਪੇ ਨੇ ਕਿਹਾ ਵੀ ਤੂੰ ਜਾ।
ਕੀ ਏਜ ਆ ਉਹਨਾਂ ਦੀ?
ਉਹਨਾਂ ਦੀ 60 ਸਾਲ ਉਮਰ ਹੈ ਜੀ।
ਦਿਹਾੜੀ 'ਤੇ ਜਾਂਦੇ ਆ ਘਰ ਵਾਸਤੇ?
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ। ਤੇ ਕਦੇ ਉਹਨਾਂ ਨੇ ਕਿਹਾ ਨਹੀਂ? ਬਹੁਤ ਹੈਰਾਨਗੀ ਦੀ ਗੱਲ ਆ ਬਈ ਹਨਾ, ਬਹੁਤ ਹੈਰਾਨਗੀ ਦੀ ਗੱਲ।
ਹਾਂ, ਮੈਨੂੰ ਕਦੇ ਨਹੀਂ ਕਿਹਾ ਸੀ ਤੁਸੀਂ ਵੀ ਨਾ ਜਾ ਪੁੱਤ ਵੀ, ਹਾਂ, ਵੀ 14 ਸਾਲ ਹੋ ਗਏ ਵੀ ਛੱਡ ਦੇ ਪੁੱਤ, ਨਹੀਂ ਕੁਛ ਬਣਿਆ, ਕਦੇ ਨਹੀਂ ਕਿਹਾ ਉਹਨਾਂ ਨੇ ਜੀ।
ਨਹੀਂ ਤਾਂ ਬੰਦਾ ਕਹਿੰਦਾ ਯਾਰ ਹਨਾ। ਹਾਂ ਹਾਂ। ਠੀਕ ਹੈ, ਠੀਕ ਹੈ ਬਾਈ। ਇਹ ਨਾ ਜਦੋਂ ਉਹ ਮੈਂ ਪਹਿਲਾਂ ਗੱਲ ਕਰੀ ਜਾਂਦਾ ਸੀ, ਆਪਣੀ ਗੱਲ ਵਿੱਚ ਹੀ ਰਹਿ ਗਈ। ਜਦੋਂ ਬੰਦਾ ਵਿਆਹਿਆ ਜਾਂਦਾ ਨਾ ਤੇ ਪਾਰਟਨਰ ਦੀਆਂ ਕਈ ਰੀਝਾਂ ਹੁੰਦੀਆਂ ਵੀ ਆਹ ਚੀਜ਼ ਚਾਹੀਦੀ ਆ ਮੈਨੂੰ, ਮੈਨੂੰ ਆਹ ਚੀਜ਼ ਚਾਹੀਦਾ, ਉਹ ਸਾਰੀਆਂ ਚੀਜ਼ਾਂ ਔਖੀਆਂ ਨਹੀਂ ਹੋ ਜਾਂਦੀਆਂ ਬਈ?
ਔਖੀਆਂ ਤਾਂ ਸਰ ਹੁੰਦੀਆਂ ਹੈ ਜੀ, ਔਖੀਆਂ ਫਿਰ ਕੀ ਕਰੀਏ ਜੀ ਹੁਣ, ਫਿਰ ਜਿਹੜੇ ਪਾਸੇ ਨਹੀਂ ਮਹਾਰਾਜ ਨੇ ਲਿਜਾ ਸਕਦਾ ਅਤੇ ਹੁਣ ਜਾਵਾਂਗੇ ਹੌਲੀ ਹੌਲੀ।
ਹੂੰ ਹੂੰ ਹੂੰ। ਨਹੀਂ, ਮੰਨ ਲਓ ਹੁਣ ਸ਼ੋਰਟਕੱਟ, ਲੋਕੀ ਸ਼ੋਰਟਕੱਟ ਬਹੁਤ ਅਪਣਾਉਣ ਲੱਗ ਪਏ ਹਨਾ, ਬਹੁਤ ਲੋਕੀ ਹਿੰਮਤ ਹਾਰ ਜਾਂਦੇ ਆਪਦੇ ਫੀਲਡ ਨੂੰ ਛੱਡ ਕੇ, ਸ਼ੋਰਟਕੱਟ ਪੈਸੇ ਦਾ ਅਪਣਾਉਣ ਲੱਗ ਪੈਂਦੇ।
ਜ਼ਿਆਦਾ ਬਣਾਉਂਦੇ ਆ ਜੀ। ਹਾਂ ਜੀ। ਹਾਂਜੀ।
ਪੈਸਾ ਕਮਾਉਣਾ ਕਹਿੰਦੇ ਵੀ ਬਹੁਤ ਸੌਖਾ ਵਾ, ਇੱਜ਼ਤ ਕਮਾਉਣੀ ਔਖੀ ਹੈ।
ਹੁਣ ਆਈ ਆ ਜੀ, ਹੁਣ ਮੰਨ ਲਓ ਕਈ ਹੁਣ ਲੋਕ ਮੈਨੂੰ ਬਈ ਕਈ ਬੰਦੇ ਕਹਿੰਦੇ ਆ ਜੋ ਤੂੰ ਆਪ ਨਹੀਂ ਕੁਛ ਬਣਿਆ, ਬੱਚਿਆਂ ਨੂੰ ਕੀ ਬਣਾ ਦੇਂਗਾ, ਬਹੁਤ ਜ਼ਿਆਦਾ ਕਹਿ ਰਹੇ ਜੀ।
ਹੂੰ। ਮਿਹਣੇ ਮਾਰਦੇ ਆ।
ਹਾਂ ਜੀ।
ਕਿੱਦਾਂ ਕਿੱਦਾਂ ਦੇ ਮਿਹਣਿਆਂ ਦਾ ਸ਼ਿਕਾਰ ਹੋਣਾ ਪਿਆ ਹੁਣ ਤੱਕ?
ਬਹੁਤ ਜ਼ਿਆਦਾ ਮਿਹਣੇ ਦਾ ਸ਼ਿਕਾਰ ਹੈ ਜੀ। ਤੂੰ ਆਪ ਨਹੀਂ ਕੁਛ ਬਣਿਆ, ਮੰਨ ਲਓ ਕੋਈ ਲੱਤ ਬਾਂਹ ਤੁੜਾ ਲਏਗਾ ਜਾਂ ਬੱਚੇ ਤੁੜਾ ਦੇ।
ਇਹਦੇ 'ਚ ਰਿਸ਼ਤੇਦਾਰ ਵੀ ਸੀ?
ਹੁਣ ਕਈ ਬੱਚੇ, ਚਲੋ ਕਈ ਬੱਚਿਆਂ ਦਾ ਮਾਂ ਪਿਓ ਐਸਾ, ਚਲੋ ਸਪੋਰਟ ਵੀ ਕਰਦੇ ਆ।
ਹੂੰ
ਜਦੋਂ ਮੈਡਲ ਘਰੇ ਲੈ ਕੇ ਆਉਂਦੇ ਆ ਅਤੇ ਆਪ ਨੂੰ ਵੀ ਵੱਧ ਸਕੂਨ ਆਉਂਦਾ ਜੀ ਅਤੇ ਉਹਦੇ ਮਾਂ ਪਿਓ ਨੂੰ ਵੀ ਵੱਧ ਸਕੂਨ ਆਉਂਦਾ ਜੀ।
ਹੂੰ ਹੂੰ ਮਾਂ ਪਿਓ ਬੱਚਿਆਂ ਨੂੰ ਖੁਸ਼ੀ-ਖੁਸ਼ੀ ਭੇਜਦੇ ਆ ਕਿ ਆਪ ਜਾ ਕੇ ਲਿਆਉਣਾ ਪਿਆ?
ਹਾਂਜੀ। ਨਹੀਂ, ਖੁਸ਼ੀ ਖੁਸ਼ੀ ਭੇਜਦੇ ਜੀ। ਹੁਣ ਤਾਂ ਮੰਨ ਲਓ ਇੱਕ ਵਾਰੀ ਕਹਿ ਦੇ ਬੱਚਿਆਂ ਨੂੰ, ਦੂਜੀ ਵਾਰੀ ਮਾਂ ਪਿਓ ਆਪ ਹੀ ਛੱਡ ਜਾਂਦੇ ਘਰੇ।
ਹੂੰ ਹੂੰ ਜਦੋਂ ਬਈ ਬੰਦਾ ਨਾ ਬਣਦਾ ਨਹੀਂ ਕੋਈ, ਮੰਨ ਲਓ ਵੀ ਕਿਸੇ ਦਾ ਨਾਂ ਨਹੀਂ ਬਣਦਾ ਬੰਦੇ ਦਾ, ਅਤੇ ਇਲਜ਼ਾਮ ਬਹੁਤ ਬੰਦੇ 'ਤੇ ਲੱਗਦੇ ਆ, ਬਹੁਤ ਬੰਦੇ ਦੇ ਖਿਲਾਫ ਹੋ ਜਾਂਦੇ ਲੋਕੀ ਹੈ ਨਾ, ਵੀ ਇਹ ਗਲਤ ਪਾਸੇ ਚੱਲ ਗਿਆ ਹੋਣਾ ਤਾਂ ਨਹੀਂ ਇਹਦਾ ਬਣਿਆ, ਇਹ ਐਂ ਹੋ ਗਿਆ ਹੋਣਾ, ਐਂ ਹੋ ਗਿਆ ਹੋਣਾ, ਇੱਦਾਂ ਦੇ ਲੱਗੇ ਇਲਜ਼ਾਮ?
ਹਾਂਜੀ। ਇਲਜ਼ਾਮ ਤਾਂ ਲੱਗਦੀ ਹੈ ਜੀ। ਹਾਂਜੀ। ਹਾਂਜੀ। ਹਾਂ, ਬਹੁਤ ਜ਼ਿਆਦਾ ਲੱਗੀ।
ਪਿੰਡ ਤਾਂ ਬਈ ਬਹੁਤ ਹੈਰਾਨਗੀ ਹੈ ਪਿੰਡ ਵੱਲੋਂ ਵੀ, ਹਾਂ ਵੀ ਤੁਸੀਂ ਪਿੰਡ ਵਾਸਤੇ ਖੇਡੇ ਹੋ, ਤੁਹਾਡੇ ਨਾਂ ਦੇ ਪਿੱਛੇ ਵੀ ਪਿੰਡ ਦਾ ਨਾਂ ਲੱਗਦਾ ਆ ਹੈ ਨਾ, ਵੀ ਤੁਹਾਡਾ ਨਾਮ ਰੌਸ਼ਨ।
ਹਾਂਜੀ। ਹਾਂਜੀ, ਹੁਣ ਮੰਨ ਲਓ 14 ਸਾਲ ਹੋ ਗਏ ਸੀ ਪਿੰਡ ਦਾ ਨਾਂ ਤਾਂ ਮੰਨ ਲਓ ਪਹਿਲਾਂ ਵੀ ਟੀਮ ਬਣਾਉਂਦੇ ਪਿੰਡ ਦੀ ਬਣੇ, ਹੁਣ ਤਾਈਂ ਵੀ ਮੰਨ ਲਓ ਬੱਚਿਆਂ ਦੀ ਟੀਮ ਬਣਦੀ ਆ, ਪਿੰਡ ਦੀ ਬਣਦੀ ਆ, ਡੋਗ ਪਿੰਡ ਦੀ ਜੀ।
ਹੂੰ ਹੂੰ ਵੀ ਪਿੰਡ ਦਾ ਨਾਂ ਤਾਂ ਡੋਕ ਹੀ ਵੱਜਦਾ ਨਾ, ਅਤੇ ਪਿੰਡ ਦਾ ਸਾਥ ਤਾਂ ਬਈ ਹੋਣਾ ਹੀ ਚਾਹੀਦਾ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਦੇ ਸ਼ਿਕਾਇਤ ਨਹੀਂ ਹੋਈ ਇੱਦਾਂ ਅਤੇ ਕਦੇ ਕਿਹਾ ਨਹੀਂ ਆਸੇ ਪਾਸੇ ਜਾ ਕੇ ਪੰਚਾਇਤ ਵਿੱਚ ਵੀ ਹਾਂ ਵੀ ਮੈਨੂੰ ਸਾਥ ਦਿਓ?
ਨਹੀਂ। ਨਹੀਂ ਕਿਹਾ ਜੀ, ਜਦੋਂ ਆ ਪਤਾ ਹੀ ਹੈ ਜੀ, ਨਹੀਂ ਸਾਥ ਦਿੰਦੇ ਜੀ, ਲੋਕ ਮਿਹਣੇ ਹੀ ਮਾਰਦੇ ਆ ਮੰਨ ਲਓ।
ਹੂੰ ਆਸ ਕਿਹਦੇ ਤੋਂ ਰੱਖਦੇ ਹੋ?
ਬਸ ਇੱਕ ਇੱਕ ਬੰਦਾ ਹੀ ਆ ਆਪਣੇ ਪਿੰਡ ਦੇ ਵਿੱਚ, ਉਹਦੇ 'ਤੇ ਆਸ ਰੱਖਦੇ ਆ ਜੀ, ਉਹ ਕਰਦਾ ਮਦਦ ਆਪਣੀ।
ਹੂੰ ਕਾਰਨ ਕੀ ਮੰਨਦੇ ਹੋ ਵੀ ਉਨਾ ਸਨਮਾਨ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀਗਾ?
ਹਾਂਜੀ ਹਾਂਜੀ।
ਕੀ ਕਾਰਨ ਮੰਨਦੇ ਹੋ?
ਕਾਰਨ ਬਸ ਅੱਗੇ ਨਹੀਂ ਆਉਣ ਦਿੱਤਾ ਜੀ, ਮੰਨ ਲਓ ਜਾਤੀ ਕਰਕੇ ਜੀ ਪਲੇਅਰਾਂ ਨੇ, ਅਤੇ ਅੱਜ ਉਹ ਵੀ ਘਰੇ ਬੈਠੇ ਜੀ, ਨਹੀਂ ਅੱਗੋਂ ਆਉਂਦੇ।
ਵੀ ਜਾਤੀਵਾਦ ਹਰ ਕਿਤੇ ਤੁਸੀਂ ਮੰਨਦੇ ਹੋ ਕਿ ਜੇ ਇਸ ਚੀਜ਼ ਦੇ ਵੀ ਹਾਂ ਜਾਤੀਵਾਦ ਦਾ ਘਸੇੜਿਆ ਜਾਂਦਾ ਵੀ ਮਾੜੇ ਜਾਤਾਂ ਨੂੰ ਵਿੱਚ ਪਿੱਛੇ ਰੱਖਿਆ ਜਾਂਦਾ ਵਾ?
ਇਹ ਚੀਜ਼ ਨੂੰ ਤਾਂ ਮੰਨਦੇ ਜੀ।
ਵੀ ਜਿਹੜੇ ਤੁਹਾਡੇ ਕੋਲ ਸਟੂਡੈਂਟ ਆਉਂਦੇ ਆ, ਇਹ ਜ਼ਿਆਦਾ ਮਿਡਲ ਛੋਟੀਆਂ ਜਾਤਾਂ ਵਾਲੇ ਆਉਂਦੇ ਆ ਕਿ
ਇਹ ਛੋਟੀਆਂ ਜਾਤਾਂ ਵਾਲੇ ਆਉਂਦੇ ਜੀ, ਸਾਰੇ ਛੋਟੀਆਂ ਜਾਤਾਂ।
ਸਾਰੇ ਤੁਹਾਡੇ ਕੋਲ? ਦੂਜੇ ਕੋਈ ਬੱਚਾ ਨਹੀਂ ਭੇਜਦਾ?
ਨਹੀਂ ਭੇਜਦੇ ਜੀ।
ਖੇਡ ਨੂੰ ਖੇਡ ਨਹੀਂ ਸਮਝਿਆ ਜਾਂਦਾ ਹੈ ਨਾ,
ਨਹੀਂ ਜੀ, ਉਹ ਲੋਕ ਮੰਨ ਲਓ ਭੇਜਦੇ ਨਹੀਂ ਬੱਚੇ, ਇਹ ਮੰਨ ਲਓ ਛੋਟੀ ਜਾਤੀ ਦੇ ਬੱਚੇ ਆਉਂਦੇ ਸਾਰੇ ਜੀ।
ਇੰਨਾ ਫਰਕ ਬਈ ਰੱਖਿਆ ਜਾਂਦਾ ਹੈ ਨਾ।
ਹਾਂਜੀ।
ਆਪਾਂ ਗੱਲ ਕਰੀਏ
ਬਸ ਪੈਸਾ ਹੀ ਮੁੱਖ ਹੈ ਜੀ ਕਬੱਡੀ ਦੇ ਵਿੱਚ ਜੀ।
ਜੇ ਇਹਦੇ ਵਿੱਚ ਇੱਕ ਇੱਦਾਂ ਵੀ ਹੁੰਦਾ ਨਾ, ਮੈਂ ਅੱਜ ਕੱਲ੍ਹ ਬੜਾ ਸੁਣੀ ਜਾਂਦਾ ਕਬੱਡੀ ਦੇ ਵਿੱਚ ਵੀ ਮੰਨ ਲਓ ਵੀ ਕੋਈ ਸਨਮਾਨ ਤੁਹਾਨੂੰ ਇੱਕ ਪੰਪਾਂ ਦੇ ਵਿੱਚ ਆ ਕੇ ਜਾਂ ਫਿਰ ਇੱਦਾਂ ਆ ਕੇ ਕਹਿ ਦਿੰਦਾ ਵੀ ਹਾਂ ਵੀ ਫਲਾਣੇ ਨੂੰ ਮੈਂ ਆਹ ਸਨਮਾਨ ਕਰਨਾ ਆ, ਹੈ ਨਾ, ਬਾਅਦ ਵਿੱਚ ਉਹ ਕੀਤਾ ਹੀ ਨਹੀਂ ਜਾਂਦਾ, ਉਹਦੀ ਗੱਲ ਹੀ ਨਹੀਂ ਹੁੰਦੀ ਹੈ ਨਾ।
ਹੁੰਦਾ ਜੀ, ਕਈ ਵਾਰ ਹੋਇਆ। ਕੀਤਾ ਹੀ ਨਹੀਂ ਜਾਂਦਾ।
ਇੱਦਾਂ ਹੋਇਆ ਤੁਹਾਡੇ ਨਾਲ?
ਨਹੀਂ ਹੋਈ ਜੀ, ਹਾਂ ਹੁੰਦਾ ਹੈ।
ਹੁਣ ਵੀ ਹੋਇਆ?
ਹਾਂਜੀ।
ਕੋਈ ਕਿੱਸਾ ਹੋਵੇ ਕੋਈ ਇੱਦਾਂ ਦਾ ਕੋਈ ਸੁਣਾਉਣ ਨੂੰ?
ਮੰਨ ਲਓ ਹੋਇਆ ਜੀ, ਆਹ ਹੁਣ ਮੰਨ ਲਓ ਵੀ 2-3 ਮਹੀਨੇ ਹੀ ਹੋਇਆ ਹੋਇਆ ਜੀ।
ਹੂੰ ਹੂੰ
ਤੈਨੂੰ ਬਦਾਮ ਦੇ ਦਿਆਂਗੇ, ਘਿਓ ਦੇ ਦਿਆਂਗੇ, ਪਰ ਨਹੀਂ ਮਿਲੇ ਜੀ।
ਹੂੰ ਹੂੰ ਕਈਆਂ ਨੇ ਮਤਲਬ ਆਸ ਬਣ ਕੇ ਆਸ ਵੀ ਤੋੜੀ।
ਹਾਂਜੀ। ਕੀ ਕਰੀਏ ਜੀ, ਨਾ ਹੀ ਛੱਡ ਸਕਦੀ ਕਬੱਡੀ।
ਹੂੰ
ਇੱਕ ਦਿਨ ਤਾਂ ਬਹੁਤ ਗਲਤ ਹੋਇਆ ਜੀ, ਜਿੱਦੇ ਮੇਰੇ ਸੱਟ ਲੱਗਦੀ ਹੈ ਜੀ, 2012 'ਚ ਜੀ।
ਕਿੱਦਾਂ ਵੀ? ਆ ਜਿਹੜੀ ਹੁਣ ਵਾਲੀ ਸੱਟ ਕੇ 12 'ਚ? 12 'ਚ ਵੀ ਉਂਗਲੀਆਂ ਨੂੰ ਹੀ ਲੱਗੀ ਸੀ ਹੈ ਨਾ?
ਹਾਂ, ਉਦੋਂ ਵੀ ਪੰਜਾ ਹੀ ਕਰੈਕ ਹੋਇਆ ਸੀ। ਉਦੋਂ ਅਸੀਂ ਰੋਡ ਵਾਲੀ ਮੰਡੀ ਗਏ ਸੀ ਖੇਡਣ ਜੀ, ਅਤੇ ਬਸ ਮੈਚ ਚੱਲੀ ਜਾਂਦਾ ਸੀ ਅਤੇ ਆਪ ਨੂੰ ਇੰਨਾ ਪਛਤਾਵਾ ਲੱਗੀ ਜਾਂਦਾ ਸੀ ਮਣਾ ਵੀ ਅੱਜ ਸੱਟ ਵੱਜ ਗਈ ਕਿਤੇ ਆਪ ਖੇਡਦਾ ਵਾਂ ਤਾਂ।
ਅੱਛਾ। ਹੂੰ ਵੀ ਜਦੋਂ ਖੇਡ ਛੁੱਟ ਜਾਂਦੀ ਆ, ਉਦੋਂ ਐਂ ਡਰ ਜਿਹਾ ਨਹੀਂ ਲੱਗਦਾ ਵੀ ਆਪਣੇ ਆਪ ਤੋਂ ਵੀ ਕੀ ਮੈਂ ਕਿੱਦਾਂ ਕਰੂੰਗਾ, ਸਾਰੀਆਂ ਚੀਜ਼ਾਂ ਮੈਨੇਜ ਕਿੱਦਾਂ ਕਰੂੰਗਾ?
ਹਾਂਜੀ। ਹਾਂ, ਉਦੋਂ ਵੀ 2-2.5 ਮਹੀਨੇ ਬੈਠਾ ਰਿਹਾ ਜੀ, ਆਹ ਦਿਨਾਂ 'ਚ ਹੀ ਬੈਠਾ ਰਿਹਾ, ਆਹ ਦਿਨਾਂ 'ਚ ਸੱਟ ਵੱਜੀ ਸੀ ਉਦੋਂ ਹੀ ਮੇਰੇ।
ਹੂੰ।
ਅਤੇ ਬਾਅਦ 'ਚ ਉਦੋਂ ਵੀ ਇੰਝ ਜਿਹੀ ਲੱਗਿਆ ਵੀ ਕਬੱਡੀ ਛੱਡ ਦਿਆਂ।
ਤੇ ਰਿਕਵਰੀ ਵਾਸਤੇ ਕਿਸੇ ਨੇ ਕੋਈ ਦਿੱਤੇ ਨਹੀਂ ਪੈਸੇ ਵਗੈਰਾ?
ਨਹੀਂ, ਉਦੋਂ ਨਹੀਂ ਦਿੱਤੇ ਸੀ ਕੋਈ, ਉਦੋਂ ਵੀ ਆਪ ਹੀ ਕਰਵਾਈ ਹੈ ਜੀ।
ਕੋਈ ਸਰਜਰੀ ਵਾਸਤੇ ਕੁਛ ਪੈਸਾ, ਦਵਾਈ ਦੱਪੇ ਵਾਸਤੇ ਜੇ ਟੀਮ ਨੇ ਕਿਸੇ ਨੇ ਕੁਛ ਨਹੀਂ?
ਨਹੀਂ ਜੀ। ਨਹੀਂ, ਉਦੋਂ ਕੁਛ ਵੀ ਨਹੀਂ ਦਿੱਤਾ ਜੀ, ਉਦੋਂ ਵੀ ਆਪ ਹੀ ਮੰਨ ਲਓ 2-2.5 ਮਹੀਨੇ ਮੰਜੇ 'ਤੇ ਬਹਿ ਗਏ ਅਤੇ ਘਰਦਿਆਂ ਨੇ ਮੰਨ ਲਓ ਮੰਮੀ ਪਾਪਾ ਨੇ ਇਲਾਜ ਕਰਵਾਇਆ।
ਹੂੰ। ਤੇ ਹੁਣ ਜਦੋਂ ਹੁਣ ਲੱਗੀ ਸੱਟ?
ਅਤੇ ਹੁਣ ਵੀ ਬਾਈ ਜਗਨੰਦਾ ਦਾ ਧੰਨਵਾਦ ਆ ਖਾਲਗੜ੍ਹ ਵਾਲੇ ਦਾ, ਅਤੇ ਉਹਨੇ ਵਿਚਾਰਿਆਂ ਨੇ ਹੈਲਪ ਕੀਤੀ ਆਪਣੀ।
ਹੂੰ। ਉਹਨਾਂ ਨੇ ਹੈਲਪ ਕੀਤੀ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਮਤਲਬ ਕਦੇ ਕਦੇ ਐਂ ਹੋ ਜਾਂਦਾ ਵੀ ਕੋਈ ਬੰਦਾ ਹੈਲਪ ਕਰਦਾ ਤਾਂ ਵਧੀਆ ਵੀ ਲੱਗਦਾ, ਹੈ ਨਾ?
ਹਾਂਜੀ, ਹੁਣ ਬਾਈ ਨੇ ਕੀਤੀ ਹੈ, ਕਾਲਗੜ੍ਹ ਵਾਲੇ ਜਗਨੰਦਨ ਨੇ ਹੈਲਪ ਆਪਣੀ ਕੀਤੀ ਆ, ਪਚੱਤਰ ਬਾਈ ਨੇ ਕੀਤੀ ਆਪਣੀ ਹੈਲਪ।
ਹੂੰ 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 ਹੂੰ।
ਹਾਂਜੀ।
ਠੀਕ ਹੈ, ਠੀਕ ਹੈ ਬਈ।
ਅਤੇ ਮੰਨ ਲਓ ਜ਼ੋਨ ਇਹਨਾਂ ਤੋਂ ਮਿਲਦੇ।
ਜਦੋਂ ਜਦੋਂ ਬਈ ਸੱਟ ਲੱਗਦੀ ਆ, ਉਦੋਂ ਉਦੋਂ ਬਹੁਤ ਔਖਾ ਹੋ ਜਾਂਦਾ ਨਾ ਵੀ ਗਰਾਊਂਡ ਵੀ ਬੰਦੇ ਦਾ ਔਖਾ ਹੋ ਜਾਂਦਾ, ਗਰਾਊਂਡ ਮੈਂ ਜਾਵਾਂ ਵੀ ਇੱਕ ਬੰਦਾ ਜਦੋਂ ਉਹ ਟਾਈਮ ਜਦੋਂ ਬੰਦਾ ਖੇਡਦਾ ਪਿਆ ਵਿੱਚ, ਹੈ ਨਾ, ਪਰਫੋਰਮੈਂਸ ਦਿੰਦਾ ਪਿਆ ਆਪਦੀ, ਅਤੇ ਇੱਕ ਉਹ ਟਾਈਮ ਜਦੋਂ ਬੰਦਾ ਸਾਈਡ 'ਤੇ ਖੜ੍ਹ ਕੇ ਵੇਖੀ ਜਾਂਦਾ।
ਹਾਂ, ਔਖਾ ਤਾਂ ਫਿਰ। ਹਾਂਜੀ। ਹਾਂਜੀ। ਹਾਂ, ਹੁਣ ਜੀ ਮੰਨ ਲਓ ਜਦੋਂ ਸੱਟ ਲੱਗੀ ਆ, ਫਿਰ 2-3 ਵਾਰੀ ਮੈਂ ਗਿਆ ਟੂਰਨਾਮੈਂਟ 'ਤੇ ਅਤੇ ਬਹੁਤ ਮੰਨ ਲਓ ਐਂ ਮਹਿਸੂਸ ਜਿਹਾ ਹੁੰਦਾ।
ਹੂੰ ਹੂੰ।
ਅਤੇ ਹੁਣ ਵੀ ਮੰਨ ਲਓ 2-4 ਦਿਨ ਹੀ ਹੋਏ ਮੈਨੂੰ ਗਰਾਊਂਡ 'ਚ ਜਾਂਦੇ ਨੂੰ, ਪਹਿਲਾਂ ਤਾਂ ਗਿਆ ਹੀ ਨਹੀਂ, 20-25 ਦਿਨ ਹੋ ਗਏ ਜੀ।
ਦਰਸ਼ਕਾਂ ਨੂੰ ਕੀ ਅਪੀਲ ਕਰਦੇ ਹੋ?
ਦਰਸ਼ਕਾਂ ਨੂੰ ਤਾਂ ਇਹ ਅਪੀਲ ਕਰਦੇ ਹਾਂ ਜੀ, ਮੰਨ ਲਓ ਜੁੜੇ ਰਹੋ ਕਬੱਡੀ ਨਾਲ, ਬੱਚਿਆਂ ਨੂੰ ਮੰਨ ਲਓ ਜੋੜੇ ਵੱਧ ਤੋਂ ਵੱਧ ਜੀ।
ਹੂੰ ਹੂੰ ਹੂੰ। ਕੀ ਚੀਜ਼ਾਂ ਨੇ, ਕਿਹੜੀ ਤੁਹਾਨੂੰ ਲੱਗਦਾ ਵੀ ਕਬੱਡੀ 'ਚ ਬਦਲਾਵ ਹੋਣੇ ਚਾਹੀਦੇ, ਕਿਹੜੀਆਂ ਚੀਜ਼ਾਂ ਕਰਕੇ ਤੁਸੀਂ ਰਹਿ ਗਏ?
ਮੰਨ ਲਓ ਜੀ ਇੱਕ ਤਾਂ ਮੰਨ ਲਓ ਪਿੰਡ ਦੀ ਸਪੋਰਟ ਹੋਣੀ ਚਾਹੀਦੀ ਹੈ ਜੀ ਹਰ ਇੱਕ ਪਲੇਅਰ ਨੂੰ ਜੀ।
ਠੀਕ ਹੈ, ਠੀਕ ਹੈ।
ਮੰਨ ਲਓ ਪਿੰਡ ਸਪੋਰਟ ਕਰੇ ਜੀ ਬੱਚੇ ਦੀ, ਮੰਨ ਲਓ ਫੇਰ ਹੀ ਅੱਗੇ ਬੱਚਾ ਵਧੂਗਾ ਜੀ।
ਹੂੰ ਹੂੰ
ਅਤੇ ਮੰਨ ਲਓ ਇੱਕ ਕਮੇਟੀਆਂ ਨੂੰ ਵੀ ਖੈਰ ਸਹਿਯੋਗ ਦੇਣਾ ਚਾਹੀਦਾ ਜੀ। ਮੰਨ ਲਓ ਬੱਚੇ ਖਰਚਾ ਕਰਕੇ ਜਾਂਦੇ ਜਾਂ ਮੇਰੇ ਵਰਗੇ ਪਲੇਅਰ ਖਰਚਾ ਕਰਕੇ ਜਾਂਦੇ ਆ, ਮੰਨ ਲਓ ਐਂਟਰੀ ਭਰਾ ਲਈ ਬੱਚਿਆਂ ਦੀ ਮੋੜਨੀ ਨਹੀਂ ਜੀ, ਬੱਚਿਆਂ ਕੋਲੋਂ ਮੰਗ ਤੰਗ ਕੇ ਬੱਚੇ ਕਿਰਾਇਆ ਲੈ ਕੇ ਜਾਂਦੇ ਜੀ ਘਰੋਂ, ਅਤੇ ਬੱਚਿਆਂ ਨੂੰ ਮੰਨ ਲਓ ਉਹ ਵੀ ਨਹੀਂ ਵਾਪਸ ਆਉਣਾ ਜੀ।
ਹੂੰ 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 ਹੂੰ
ਅਤੇ ਮੰਨ ਲਓ ਹੁਣ ਜੇ ਓਪਨ ਦੇ ਮੈਚ ਕਹਿ ਦਈਏ ਜੀ, ਓਪਨ ਦੇ ਮੈਚ 'ਚ ਵੀ ਮੰਨ ਲਓ 500 ਰੁਪਈਆ ਐਂਟਰੀ ਤਾਂ ਭਰਨੀ ਭਰਨੀ, ਚਲੋ ਵਾਪਸ ਆ ਜਾਣੀ ਜੀ।
ਹੂੰ ਹੂੰ
ਹੋਰ ਮੰਨ ਲਾ ਕਮੇਟੀਆਂ ਖਰਚਾ ਨਹੀਂ ਦਿੰਦੀਆਂ ਜੀ, ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਹੂੰ ਹੂੰ
ਕਈ ਵਾਰ ਤਾਂ ਇਹ ਆ ਵੀ ਤੇਲ ਵੀ ਨਹੀਂ ਹੁੰਦਾ ਮੋਟਰਸਾਈਕਲ 'ਚ, ਪੂਰਾ ਪੂਰਾ ਤੇਲ ਹੁੰਦਾ ਜਿਹੜਾ ਘਰੇ ਮੰਨ ਲਓ ਘਰੇ ਵੀ ਰੋੜ ਕੇ ਲੈ ਕੇ ਮੜਨਾ ਜੀ, ਕਿਸੇ ਤੋਂ ਮੰਗ ਕੇ ਲੈ ਕੇ ਜਾਂਦੇ ਜੀ।
ਹੂੰ ਹੂੰ ਹੂੰ। ਮੰਗੇ ਮਿਲਦਾ ਵੀ ਨਹੀਂ ਕਈ ਵਾਰੀ।
ਛੇਤੀ ਕਈ ਵਾਰ ਮੰਗਿਆ ਵੀ ਨਹੀਂ ਮਿਲਦਾ ਜੀ।
ਹੂੰ
ਹੁਣ ਅੱਜ ਮੋਟਰਸਾਈਕਲ ਮੰਗਿਆ ਨਹੀਂ ਮਿਲਿਆ ਜੀ, ਅਤੇ ਇਸੇ ਕਰਕੇ ਬੱਚੇ ਘਰੇ ਆ ਜੀ।
ਹੂੰ ਹੂੰ। ਬਹੁਤ ਔਖਾ ਹੋ ਜਾਂਦਾ ਨਾ ਚੀਜ਼ਾਂ ਇਹ ਜਿਹੜੀਆਂ।
ਹਾਂਜੀ।
ਮਤਲਬ ਇਹ ਹੈ ਵੀ ਟੈਲੈਂਟ ਦੇ ਹਿਸਾਬ ਦੇ ਨਾਲ ਪਲੇਅਰ ਨੂੰ ਵੇਖਣਾ ਚਾਹੀਦਾ, ਨਾ ਕਿ ਉਹਦੀ ਜੇਬ ਕਿੱਡੀ ਭਾਰੀ ਹੈ, ਇਸ ਹਿਸਾਬ ਦਾ ਪਲੇਅਰ ਨੂੰ ਵੇਖਣਾ ਚਾਹੀਦਾ, ਹੈ ਨਾ? ਵੀ ਜੇਬ ਦੇ ਹਿਸਾਬ ਨਾਲ ਪਲੇਅਰ ਨਾ ਵੇਖਿਆ ਜਾਵੇ, ਉਹਦੀ ਮਿਹਨਤ ਵੇਖੀ ਜਾਵੇ।
ਹਾਂਜੀ ਹਾਂਜੀ। ਮਿਹਨਤ ਵੇਖੀ, ਹੁਣ ਅੱਜ ਕੱਲ੍ਹ ਕਮੇਟੀਆਂ ਮਿਹਨਤ ਵੀ ਨਹੀਂ, ਅੱਜ ਕੱਲ੍ਹ ਕੀ ਹੈ ਜੀ, 4-4 ਪੁਆਇੰਟ ਆ ਮੰਨ ਲਓ, ਹੁਣ ਬੱਚੇ ਖੇਡਣ ਜਾਂਦੇ ਆ, 4-4 ਪੁਆਇੰਟ ਦਿੰਦੀਆਂ ਕਮੇਟੀਆਂ, ਅਤੇ ਦੱਸੋ ਚਾਰਾਂ ਪੁਆਇੰਟਾਂ 'ਚ ਕੀ ਪਲੇਅਰ ਬਣੂਗਾ ਜੀ ਬੱਚਾ?
ਹੂੰ ਹੂੰ।
ਖੁੱਲ੍ਹਾ ਟਾਈਮ ਹੀ ਨਹੀਂ ਬੱਚਿਆਂ ਨੂੰ ਮਿਲਦਾ ਜੀ।
ਹੂੰ।
ਓਪਨ ਦੇ ਮੈਚ 'ਚ ਵੀ ਮੰਨ ਲਓ
ਨਹੀਂ, ਇਹ ਚੀਜ਼ ਦੀ ਪ੍ਰੋਬਲਮ ਆਉਂਦੀ ਹੈ ਵੀ ਜਦੋਂ ਮਾੜੀਆਂ ਟੀਮਾਂ ਨੂੰ ਕਬੱਡੀ ਦੇ ਵਿੱਚ, ਇਹ ਮੈਂ ਬਹੁਤ ਸੁਣਿਆ ਸੀਗਾ ਗੱਲਾਂ ਵੀ ਮੰਨ ਲਓ ਵੀ ਰੈਫਰੀਆਂ ਵੱਲੋਂ ਵੀ ਜਾਂ ਪਾਰਸ਼ੈਲਿਟੀ ਕੀਤੀ ਜਾਂਦੀ ਹੈ ਗੇਮ ਦੇ ਵਿੱਚ।
ਹੁਣ ਕੀਤੀ ਜਾਂਦੀ ਜੀ। ਕੱਲ੍ਹ ਜੀ ਮੰਨ ਲਓ ਸਟੇਡੀਅਮ ਦਾ ਮੈਚ ਖੇਡਣ ਗਏ ਜੀ ਫਰੀਦਕੋਟ ਜੀ, ਅਤੇ ਮੰਨ ਲਓ ਰੈਫਰੀਆਂ ਨੇ ਨਹੀਂ 4 ਪੁਆਇੰਟ ਦੇ ਦਿੱਤੇ, 4 ਪੁਆਇੰਟ ਰੈਫਰੀਆਂ ਨੇ ਗਲਤ ਦੇ ਦਿੱਤੇ।
ਹੂੰ। ਅੱਛਾ। ਤੁਹਾਡੇ ਹੈਗੇ ਸੀ ਤੇ ਉਹ ਦਿੱਤੇ ਨਹੀਂ?
ਹਾਂਜੀ, ਉਹ ਦਿੱਤੇ ਨਹੀਂ ਜੀ।
ਤੇ ਉਹਦਾ ਕੋਈ ਉਹ ਨਹੀਂ ਹੁੰਦਾ ਵੀ ਜਿੱਦਾਂ ਮਤਲਬ ਆਪਾਂ ਰੌਲਾ ਪਾ ਕੇ ਜਾਂ ਕੁਛ?
ਹਾਂ, ਰੌਲਾ ਪਾਇਆ ਸੀ ਜੀ, ਨਹੀਂ ਮੰਨਿਆ ਉਹਨਾਂ ਨੇ।
ਉਹਨਾਂ ਮੰਨੇ ਨਹੀਂ, ਉਹਨਾਂ ਆਪਣੇ ਫਿਕਸ ਰੱਖਿਆ ਸੀ ਵੀ ਹਾਂ ਇਹਨਾਂ ਨੂੰ।
ਹਾਂਜੀ ਹਾਂਜੀ
ਬਈ ਜਿਵੇਂ ਮੰਨ ਲਾ ਦੋ ਕਮਰਿਆਂ ਦਾ ਆਪਣਾ ਘਰ ਆ, ਹੈ ਨਾ, ਸਾਰਾ ਮਤਲਬ ਇੱਦਾਂ ਬੈਠੇ ਆ, ਇੱਕ ਬੰਦੇ ਦੇ ਰੀਝਾਂ ਹੁੰਦੀਆਂ ਨਾ ਮਕਾਨਾਂ ਨੂੰ ਲੈ ਕੇ, ਘਰ ਨੂੰ ਲੈ ਕੇ ਵੀ ਮੈਂ ਆਹ ਚੀਜ਼ ਕਰਨੀ ਆ।
ਹਾਂਜੀ। ਹਾਂ, ਬਹੁਤ ਰੀਝਾਂ ਜੀ, ਹੁਣ ਫਿਰ ਕੀ ਕਰੀਏ ਜੀ, ਹੁਣ ਨਹੀਂ ਜਿੰਨਾ ਚਿਰ ਜਦੋਂ ਪਰਮਾਤਮਾ ਦਾ ਹੁਕਮ ਹੋਊਗਾ ਉਦੋਂ ਹੀ।
ਹੂੰ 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 ਹੂੰ। ਵੀ ਪਰਮਾਤਮਾ ਦੇ ਸਹਾਰੇ ਤੇ ਇੱਕ ਆਪਦੀ ਮਿਹਨਤ ਦੇ ਸਹਾਰੇ ਆ ਜਿਹੜਾ ਅੱਗੇ ਆਉਣ ਵਾਲਾ ਨਾਮ ਆ।
ਮਿਹਨਤ ਸਾਰੇ ਜੀ। ਹਾਂਜੀ।
ਹਾਂ, ਇੱਕ ਇੱਕ ਚੀਜ਼ ਬਹੁਤ ਆ ਨਾ ਵੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵਿੱਚ ਵੀ ਪੈਸਾ ਬਣਾਉਣਾ ਕਹਿੰਦੇ ਵੀ ਸੌਖਾ ਆ, ਪਰ ਇੱਜ਼ਤ ਬਣਾਉਣੀ ਔਖੀ ਆ।
ਇੱਜ਼ਤ ਬਣਾਉਣੀ ਔਖੀ ਹੈ ਜੀ।
ਅੱਜ ਇੱਜ਼ਤ ਤੁਹਾਡੀ ਬੱਚੇ ਕਰਦੇ ਆ, ਇਸ ਚੀਜ਼ ਨਾਲ ਮਨ ਨੂੰ ਖੁਸ਼ੀ ਵੀ ਮਿਲਦੀ ਹੋਣੀ ਵੀ ਮੇਰੀ ਮਿਹਨਤ ਨੂੰ ਮੁੱਲ ਮੁੜਦਾ ਪਿਆ।
ਹਾਂ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ। ਹੁਣ ਮੰਨ ਲਓ ਸੁਬਾਹ ਇਹਨਾਂ ਨੇ ਸਕੂਲੇ ਜਾਣਾ ਅਤੇ ਮੈਂ ਘਰੋਂ ਹੋ ਕੇ ਜਾਣਾ ਜੀ ਇਹਨਾਂ ਨੇ।
ਹਾਂ। ਹੂੰ। ਅੱਛਾ।
ਅਤੇ ਸ਼ਾਮ ਨੂੰ ਵੀ ਮੰਨ ਲਾ ਜਦੋਂ ਹੁਣ ਸਕੂਲੋਂ ਆਉਂਦੇ ਆ, ਰੋਟੀ ਪਾਣੀ ਪਾ ਕੇ ਪਹਿਲਾਂ ਘਰੇ ਆਉਣਾ, ਫਿਰ ਗਰਾਊਂਡ 'ਚ ਜਾਂਦੇ ਜੀ।
ਅੱਛਾ। ਹੂੰ। ਠੀਕ, ਸਵੇਰੇ ਵੀ ਤੇ ਸ਼ਾਮ ਵੀ ਨਾ, ਦੋਵੇਂ ਦੋਵੇਂ ਟਾਈਮ।
ਸਵੇਰੇ ਸ਼ਾਮ ਜੀ, ਦੋਨੇ ਟਾਈਮ ਜੀ, ਹਾਂਜੀ।
ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਭਲਾ ਇੱਥੇ?
ਇਹਨਾਂ ਨੂੰ ਹੋ ਗਿਆ ਜੀ ਮੰਨ ਲਾ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਤੁਹਾਡੇ ਨਾਲ ਇੱਦਾਂ ਪ੍ਰੈਕਟਿਸ ਕਰਦੇ ਨੂੰ।
ਹਾਂਜੀ, ਸੁਬਾਹ ਸ਼ਾਮ ਆਉਣਾ ਇਹਨਾਂ ਨੇ ਘਰੇ, ਅਤੇ ਜੇ ਮੈਂ ਨਾ ਵੀ ਹੋਵਾਂ ਫਿਰ ਵੀ ਮੰਨ ਲਓ ਘਰੇ।
ਹੂੰ। ਪਹਿਲਾਂ ਸ਼ੁਰੂ 'ਚ ਤਾਂ ਬੱਚੇ ਇਕੱਠੇ ਕਰਨੇ ਬੜੇ ਔਖੇ ਹੋਏ ਹੋਣੇ।
ਬਹੁਤ ਜ਼ਿਆਦਾ ਹੀ ਇਕੱਠੇ ਕਰਨੇ ਔਖੇ ਹੁੰਦੇ ਜੀ। ਹੁਣ ਮੰਨ ਲਓ ਅੱਜ ਇਹਨਾਂ ਨੂੰ ਕਿਹਾ, ਅੱਜ ਇਹਨਾਂ ਨੇ ਆਉਣਾ ਹੀ ਆਉਣਾ, ਡੇਲੀ ਆਉਣਾ ਜੀ ਘਰੇ।
ਹੂੰ। ਨਹੀਂ, ਜਦੋਂ ਮਤਲਬ ਸ਼ੁਰੂਆਤ ਕਰੀਏ ਨਾ ਕਿਸੇ ਚੀਜ਼ ਦੀ, ਉਦੋਂ ਬੜਾ ਔਖਾ ਹੁੰਦਾ।
ਸ਼ੁਰੂਆਤ ਜੀ ਮੰਨ ਲਓ ਪਹਿਲਾਂ 5-4 ਬੱਚੇ ਸੀ, ਫਿਰ ਹੌਲੀ ਹੌਲੀ ਬੱਚਿਆਂ ਨੂੰ ਕਿਹਾ, ਹੌਲੀ ਹੌਲੀ ਅਗਾਂਹ ਜਵਾਕਾਂ ਨੇ ਕਿਹਾ ਯਾਰ ਆਓ, ਅੱਗੇ ਦੇ ਅੱਗੇ ਆਪਦੇ ਆਪ ਜੋੜੇ ਬੱਚੇ ਵੀ ਆ ਜਾਓ ਯਾਰ ਖੇਡਦੇ ਹਾਂ ਕਬੱਡੀ ਵੱਲ, ਫਿਰ ਹੌਲੀ ਹੌਲੀ ਜੁੜੇ ਜੀ ਬੱਚੇ।
ਅੱਛਾ। ਇਹਨਾਂ ਨੇ ਅੱਗੇ ਦੀ ਅੱਗੇ ਵੀ ਹਾਂ ਅਸੀਂ ਕਰਾਉਣਾ। ਹੂੰ ਹੂੰ। ਠੀਕ ਹੈ, ਠੀਕ ਹੈ। ਤੇ ਡਾਈਟ ਵੱਲੋਂ ਕੋਈ ਮਦਦ ਹੁੰਦੀ?
ਹਾਂ, ਡਾਈਟ ਵੱਲੋਂ ਨਹੀਂ ਕੋਈ ਮਦਦ ਹੁੰਦੀ ਜੀ।
ਕੋਈ ਮਦਦ ਕਰਨਾ ਚਾਹਵੇ ਕੋਈ ਕੈਮਰੇ ਥਰੂ?
ਮਦਦ 'ਚ ਪਹਿਲਾਂ ਜੀ 2-4 ਦਿਨ ਮਦਦ ਸਾਨੂੰ ਹੋਈ ਆ ਪਿੰਡੋਂ ਇੱਕ ਸੂਖਮ ਭਰਾ ਆਪਣਾ, ਅਤੇ ਮੰਨ ਲਓ ਜੀ ਉਹਨੇ ਵੀ ਮੰਨ ਲਓ 2-4 ਦਿਨ ਕਰਕੇ ਮਦਦ ਨਹੀਂ ਉਹ ਤੋਂ ਬਾਅਦ ਕੀਤੀ।
ਅੱਛਾ। ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਕੋਈ ਲਾਸਟ 'ਤੇ ਕੁਛ ਕਹਿਣਾ ਚਾਹੋ ਦਰਸ਼ਕਾਂ ਨੂੰ, ਕੋਈ ਆਪਣਾ ਕੋਈ ਗੱਲਬਾਤ ਰਹਿ ਗਈ ਹੋਵੇ ਜਾਂ ਕੋਈ ਗੱਲ ਕਰਨੀ ਚਾਹੁੰਦੇ ਹੋ ਕੈਮਰੇ ਤੋਂ?
ਮੈਂ ਤਾਂ ਇਹੀ ਆਣਾ ਜੀ ਦਰਸ਼ਕਾਂ ਨੂੰ ਜੀ, ਵੱਧ ਤੋਂ ਵੱਧ ਪਲੇਅਰਾਂ ਦੀ ਹੈਲਪ ਕਰੋ ਬੱਚਿਆਂ ਦੀ ਜੀ, ਬੱਚੇ ਅੱਗੇ ਵਧਣ ਜੀ ਅਤੇ ਚਲੋ ਆਪਦੇ ਗਰਾਊਂਡ ਨਾਲ ਜੁੜੇ ਰਹਿਣ ਜੀ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਾਈ, ਤੁਸੀਂ ਸਾਰੀ ਗੱਲਬਾਤ ਸੁਣੀ ਹੈ ਬਾਈ ਦੀ। ਅੱਜ ਇੰਟਰਵਿਊ ਦੇ ਵਿੱਚ ਮੇਨ ਗੱਲ ਇਹੋ ਹੀ ਆ ਬਈ ਜਿਹੜਾ ਬੰਦਾ ਨਾ ਕਿਉਂ ਰਹਿ ਜਾਂਦਾ ਪਿੱਛੇ। ਕਬੱਡੀ ਦੀ ਆਪਾਂ ਗੱਲ ਕੀਤੀ ਹੈ, ਇਹ ਗੱਲ ਸਿਰਫ ਇਸ ਘਰ ਦੀ ਜਾਂ ਇਸ ਪਿੰਡ ਦੀ ਜਾਂ ਇਸ ਖਿਡਾਰੀ ਦੀ ਨਹੀਂ ਹੈ, ਇਹ ਪੰਜਾਬ ਦੇ ਕਈ ਪਿੰਡਾਂ ਦੇ ਕਈ ਖਿਡਾਰੀਆਂ ਦੀ ਆ, ਜਿਹੜੇ ਕਈ ਕਾਰਨਾਂ ਕਰਕੇ, ਅੱਜ ਆਪਾਂ ਗੱਲ ਕੀਤੀ ਹੈ ਪੈਸਾ ਮੁੱਖ ਆ ਜਾਂ ਜਾਤ ਪਾਤ ਆ ਜਾਂ ਹੋਰ ਕਈ ਕਾਰਨ ਆ, ਕਈ ਖਿਡਾਰੀਆਂ ਨੂੰ ਸੱਟਾਂ ਲੱਗ ਜਾਂਦੀਆਂ, ਬਹੁਤ ਟੈਲੈਂਟਡ ਹੁੰਦੇ ਆ, ਰਹਿ ਜਾਂਦੇ ਆ, ਅਤੇ ਉਹ ਸਾਰੀ ਸਾਰੀ ਉਮਰ ਉਹਨਾਂ ਨੂੰ ਮਤਲਬ ਕਿ ਜਿਹੜਾ ਆ ਉਹਨਾਂ ਦਾ ਸੁਪਨਾ ਹੀ ਨਹੀਂ ਪੂਰਾ ਹੋ ਪਾਉਂਦਾ, ਹੈ ਨਾ। ਸੋ ਟੈਲੈਂਟ ਦੇ ਆਧਾਰ 'ਤੇ ਜੇ ਆਪਾਂ ਚੀਜ਼ਾਂ ਨੂੰ ਦੇਖੀਏ ਤਾਂ ਬਹੁਤ ਵਧੀਆ ਹੋਊਗਾ। ਸੋ ਬਈ ਇੱਕ ਚੀਜ਼ ਤਾਂ ਇੱਥੋਂ ਵੇਖਣ ਨੂੰ ਮਿਲਦੀ ਹੈ, ਮੈਂ ਪਹਿਲਾਂ ਵੀ ਇੱਕ ਇੰਟਰਵਿਊਆਂ ਦੇ ਵਿੱਚ ਕਹਿਣਾ ਹੁੰਦਾ, ਬਹਾਨੇ ਬੰਦਾ ਉਹ ਲਾਉਂਦਾ ਜਿਹਨੇ ਕੰਮ ਨਹੀਂ ਕਰਨਾ, ਜਿਹਨੇ ਕੰਮ ਕਰਨਾ ਵੀ ਉਹ ਕੰਮ ਕਰਕੇ ਵਿਖਾਉਂਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਵੇਂ ਲੱਗੀ ਗੱਲ। ਸਤਿ ਸ਼੍ਰੀ ਅਕਾਲ ਜੀ।